ਪਰਮ ਸਨਮਾਨਯੋਗ ਜੁਗੋ ਜੁਗ ਅਟਲ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸੁਭਾਏਮਾਨ ਹੋਏ ਬੈਠੇ ਗੁਰਮੁਖ ਪਿਆਰੇ ਸਤਸੰਗੀ ਜਨੋ, ਆਪ ਵਡਭਾਗੀ ਹੋ, ਧੰਤਾਂ ਦੇ ਯੋਗ ਹੋ, ਜੋ ਅੰਮ੍ਰਿਤ ਵੇਲੇ ਤੋਂ ਸਤਿਗੁਰੂ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿਖੇ ਪਹੁੰਚ ਕਰਕੇ ਬਾਣੀ ਸਰਵਣ ਕਰਕੇ ਆਪਣਾ ਜੀਵਨ ਸਫਲਾ ਕਰਦੇ ਹੋ। ਵੱਡੇ ਭਾਗ ਹਨ ਜਿਹੜੇ ਸਤ ਸੰਗਤ ਦੇ ਵਿੱਚ ਆਇਆ ਕਰਦੇ ਹਨ। ਭਾਗਾਂ ਤੋਂ ਬਿਨਾਂ ਸਤ ਸੰਗਤ ਵਿੱਚ ਨਹੀਂ ਆਇਆ ਜਾਂਦਾ, ਕਿਉਂਕਿ ਬਿਨ ਸੰਗਤ ਮੈਲ ਭਰੀਜੈ ਜੀਉ। ਬਿਨ ਭਾਗਾਂ ਸਤਸੰਗ ਨਾ ਲੱਭੇ। ਭਾਗਾਂ ਤੋਂ ਬਿਨਾਂ ਸਤ ਸੰਗਤ ਵਿੱਚ ਨਹੀਂ ਆਇਆ ਜਾਂਦਾ ਤੇ ਸਤ ਸੰਗਤ ਤੋਂ ਬਿਨਾਂ ਇਸ ਹਿਰਦੇ ਰੂਪੀ ਘਰ ਦੇ ਵਿੱਚ ਵਿਕਾਰਾਂ ਰੂਪੀ ਮੈਲ ਭਰਦੀ ਰਹਿੰਦੀ ਹੈ। ਸਤਿਗੁਰੂ ਜੀ ਬਖਸ਼ਿਸ਼ ਕਰਦੇ ਹਨ। ਤਿਲੰਗ ਮਹੱਲਾ ਪਹਿਲਾ ਘਰ ਤੀਜਾ। ਤਿਲੰਗ ਰਾਗ ਦੇ ਵਿੱਚ ਪਹਿਲੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਘਰ ਤੀਜਾ, ਭਾਵ ਕਿ ਜਦੋਂ ਇਹ ਸ਼ਬਦ ਰਾਗੀ ਸਿੰਘ ਗਾਉਂਦੇ ਹਨ ਤੇ ਤਬਲਾ ਜਿਹੜਾ ਸੁਰ ਹੈ ਉਹ ਤੀਜੇ ਘਰ ਦੇ ਵਿੱਚ ਕਰਦੇ ਹਨ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸੱਤ ਸੌ ਇੱਕੀ ਅਤੇ ਬਾਈ ਅੰਗ ਤੇ ਸਤਿਗੁਰੂ ਜੀ ਨੇ ਕਿਰਪਾ ਕੀਤੀ ਹੈ। ਇੱਕ ਓੰਕਾਰ ਸਤਿਗੁਰ ਪ੍ਰਸਾਦ, ਉਹ ਮਾਲਕ ਇੱਕ ਹੈ, ਪਰਮਾਤਮਾ ਇੱਕ ਹੈ ਤੇ ਮਾਲਕ ਸਤਿਗੁਰੂ ਜੀ ਦੀ ਬਖਸ਼ਿਸ਼ ਦੇ ਨਾਲ ਹੀ ਮਿਲਿਆ ਕਰਦਾ ਹੈ, ਉਹ ਸਤਿਗੁਰੂ ਜੀ ਦੀ ਕਿਰਪਾ ਸਦਕਾ ਮਿਲਦਾ ਹੈ। ਇਹ ਤਨ ਮਾਇਆ ਪਾਹਿਆ ਪਿਆਰੇ, ਲੀਤੜਾ ਲੱਭ ਰੰਗਾਏ। ਇਸ ਸਰੀਰ ਨੂੰ, ਮਨੁੱਖ ਦੇ ਸਰੀਰ ਨੂੰ, ਜੀਵ ਰੂਪੀ ਇਸਤਰੀ ਦੇ ਸਰੀਰ ਨੂੰ ਮਾਇਆ ਦੀ ਪਾਹ ਲੱਗੀ ਹੋਈ ਹੈ ਤੇ ਇਸ ਨੂੰ ਲੱਭ ਦੇ ਨਾਲ ਰੰਗਾਇਆ ਹੋਇਆ ਹੈ। ਭਾਵ ਕਿ ਜਦੋਂ ਲਲਾਰੀ ਕਿਸੇ ਕੱਪੜੇ ਨੂੰ ਰੰਗਣਾ ਹੋਵੇ ਨਾ, ਸਭ ਤੋਂ ਪਹਿਲੇ ਉਹ ਆਪਣੀ ਮੱਟੀ ਦੇ ਵਿੱਚ, ਭਾਵ ਕਿ ਇੱਕ ਖੁੱਲੇ ਬਰਤਨ ਦੇ ਵਿੱਚ ਫਟਕੜੀ, ਸੋਡਾ, ਲੂਣ ਆਦਿ ਪਾ ਕਰਕੇ ਭੱਠੀ ਦੇ ਉੱਤੇ ਚੜਾਉਂਦਾ ਹੈ, ਉਸ ਨੂੰ ਚੰਗੀ ਤਰ੍ਹਾਂ ਰਿੰਨਦਾ ਹੈ। ਫਿਰ ਉਸ ਦੇ ਵਿੱਚ ਕੱਪੜਾ ਪਾਉਂਦਾ ਹੈ, ਉਹ ਲਾਗ ਚੜਾਉਂਦਾ ਹੈ, ਜਿਸ ਨੂੰ ਗੁਰਬਾਣੀ ਦੇ ਵਿੱਚ ਪਾਹਾ ਕਿਹਾ ਹੈ, ਉਹ ਲਾਗ ਚੜਾਉਂਦਾ ਹੈ। ਉਸ ਤੋਂ ਬਾਅਦ ਫਿਰ ਦੂਸਰੇ ਬਰਤਨ ਦੇ ਵਿੱਚ ਪਾਣੀ ਰੱਖ ਕੇ ਗਰਮ ਕਰਕੇ ਰੰਗ ਨੂੰ ਪਾ ਕੇ ਚੰਗੀ ਤਰ੍ਹਾਂ ਰਿੰਨਦਾ ਹੈ। ਉਸ ਦੇ ਵਿੱਚ ਫਿਰ ਜਿਹੜਾ ਲਾਗ ਵਾਲਾ ਕੱਪੜਾ ਹੈ ਜਿਸ ਨੂੰ ਪਹਿਲੇ ਪਾਹ ਚੜ੍ਹਾਈ ਹੁੰਦੀ ਹੈ, ਫਿਰ ਉਸ ਨੂੰ ਉਸ ਮਿੱਟੀ ਦੇ ਵਿੱਚ, ਬਰਤਨ ਦੇ ਵਿੱਚ ਪਾਉਂਦਾ ਹੈ ਤੇ ਫਿਰ ਪੱਕਾ ਰੰਗ ਚੜ੍ਹ ਜਾਂਦਾ ਹੈ। ਉਸ ਤਰ੍ਹਾਂ ਸਤਿਗੁਰੂ ਜੀ ਬਖਸ਼ਿਸ਼ ਕਰਦੇ ਹਨ, ਇਹ ਧਨ ਮਾਇਆ ਪਾਹਿਆ ਪਿਆਰੇ, ਜੀਵ ਰੂਪੀ ਇਸਤਰੀ ਦੇ ਤਨ ਨੂੰ, ਮਨ ਨੂੰ ਮਾਇਆ ਦੀ ਪਾਹ ਭਾਵ ਕੀ ਲਾਗ ਲੱਗੀ ਹੋਈ ਹੈ। ਲੀਤੜਾ ਲੱਭ ਰੰਗਾਏ, ਲੱਭ ਆਖਦੇ ਹਨ ਤ੍ਰਿਸ਼ਨਾਵਾਂ ਨੂੰ। ਮਾਇਆ ਦੀ ਪਾਹ ਲੱਗੀ ਹੋਈ ਹੈ ਤੇ ਤ੍ਰਿਸ਼ਨਾਵਾਂ ਦੇ ਵਿਕਾਰਾਂ ਦੇ ਵਿੱਚ ਜੀਵਨ ਬਤੀਤ ਕਰ ਰਿਹਾ ਹੈ। ਹਰ ਸਮੇਂ ਵਾਸ਼ਨਾਵਾਂ ਦੇ ਵਿੱਚ ਉਹ ਫਿਰਦਾ ਹੈ। ਲੀਤੜਾ ਲੱਭ ਰੰਗਾਏ, ਆਪਣੇ ਮਨ ਨੂੰ ਵਾਸ਼ਨਾਵਾਂ ਦੇ ਵਿੱਚ ਰੰਗਾ ਲਿਆ। ਮੇਰੇ ਕੰਤ ਨਾ ਭਾਵੈ ਚੋਲੜਾ ਪਿਆਰੇ, ਕਿਉ ਧਨ ਸੇਜੈ ਜਾਏ। ਐਸੀ ਜੀਵ ਰੂਪੀ ਇਸਤਰੀ ਉਸ ਪ੍ਰਭੂ ਰੂਪੀ ਪ੍ਰਮਾਤਮਾ ਨੂੰ ਚੰਗੀ ਨਹੀਂ ਲੱਗਦੀ। ਮੇਰਾ ਕੰਤ ਨਾ ਭਾਵੈ ਚੋਲੜਾ ਪਿਆਰੇ, ਕੰਤ ਆਖਦੇ ਹਨ ਪਤੀ ਨੂੰ। ਉਸ ਪ੍ਰਭੂ ਰੂਪੀ ਪਰਮਾਤਮਾ ਨੂੰ ਇਹ ਚੋਲਾ ਚੰਗਾ ਨਹੀਂ ਲੱਗਦਾ। ਕਿਉ ਧਨ ਸੇਜੈ ਜਾਏ, ਫਿਰ ਕਿਸ ਤਰ੍ਹਾਂ ਮਾਲਕ ਨੂੰ ਚੰਗੀ ਲੱਗ ਸਕਦੀ ਹੈ, ਕਿਸ ਤਰ੍ਹਾਂ ਮਾਲਕ ਪਰਮਾਤਮਾ ਨੂੰ ਪਾ ਸਕਦੀ ਹੈ? ਕਿਉਂਕਿ ਜਦੋਂ ਦੁਨਿਆਵੀ ਚੋਲਾ ਚੜਾਇਆ ਹੋਵੇ ਨਾ, ਮਾਇਆ ਦੀ ਪਾਹ ਲੱਗੀ ਹੋਵੇ, ਤ੍ਰਿਸ਼ਨਾਵਾਂ ਵਿਕਾਰਾਂ ਦੇ ਵਿੱਚ ਜੀਵਨ ਬਤੀਤ ਕੀਤਾ ਹੋਵੇ, ਐਸੇ ਜੀਵ ਮਨੁੱਖ ਨੂੰ ਚੰਗੇ, ਉਹ ਪਰਮਾਤਮਾ ਨੂੰ ਚੰਗੇ ਨਹੀਂ ਲੱਗਦੇ। ਤੇ ਬਖਸ਼ਿਸ਼ ਕਰਦੇ ਹਨ, ਹਉ ਕੁਰਬਾਨੇ ਜਾਉ ਮਿਹਰਬਾਨਾ, ਹਉ ਕੁਰਬਾਨੇ ਜਾਉ, ਐ ਮਿਹਰਬਾਨ ਕਿਰਪਾਲੂ ਦਾਤਾ, ਮੈਂ ਉਹਨਾਂ ਤੋਂ ਕੁਰਬਾਨ ਜਾਨਾ ਹਾਂ, ਸਦਕੇ ਜਾਨਾ ਹਾਂ, ਵਾਰੇ ਵਾਰੇ ਜਾਨਾ ਹਾਂ। ਹਉ ਕੁਰਬਾਨੇ ਜਾਉ ਤਿਨਾ ਕੈ ਲੈਨ ਜੋ ਤੇਰਾ ਨਾਮ, ਮੈਂ ਉਹਨਾਂ ਤੋਂ ਕੁਰਬਾਨੇ ਜਾਨਾ ਹਾਂ, ਉਹਨਾਂ ਤੋਂ ਵਾਰੇ ਵਾਰੇ ਸਦਕੇ ਸਦਕੇ ਜਾਨਾ ਹਾਂ ਜਿਹੜੇ ਤੇਰਾ ਨਾਮ ਜਪਦੇ ਹਨ, ਜਿਹੜੇ ਸਿਮਰਨ ਬੰਦਗੀ ਕਰਦੇ ਹਨ, ਮੈਂ ਉਹਨਾਂ ਤੋਂ ਵਾਰੇ ਵਾਰੇ ਜਾਨਾ ਹਾਂ। ਲੈਨ ਜੋ ਤੇਰਾ ਨਾਮ ਤਿਨਾ ਕੈ ਹਉ ਸਦ ਕੁਰਬਾਨੇ ਜਾਉ, ਜਿਹੜੇ ਤੇਰਾ ਨਾਮ ਲੈਂਦੇ ਹਨ, ਬੰਦਗੀ ਕਰਦੇ ਹਨ, ਮੈਂ ਉਹਨਾਂ ਤੋਂ ਸਦਾ ਸਦਾ ਹੀ ਵਾਰੇ ਜਾਨਾ ਹਾਂ, ਸਦਾ ਸਦਾ ਹੀ ਕੁਰਬਾਨ ਜਾਨਾ ਹਾਂ। ਹਉ ਕੁਰਬਾਨੇ ਜਾਉ ਮਿਹਰਬਾਨਾ, ਹਉ ਕੁਰਬਾਨੇ ਜਾਉ, ਹਉ ਕੁਰਬਾਨੇ ਜਾਉ ਤਿਨਾ ਕੈ ਲੈਣ ਜੋ ਤੇਰਾ ਨਾਮ, ਲੈਣ ਜੋ ਤੇਰਾ ਨਾਮ ਤਿਨਾ ਕੈ ਹਉ ਸਦ ਕੁਰਬਾਨੇ ਜਾਉ। ਸਤਿਗੁਰੂ ਜੀ ਨੇ ਇਸ ਪੰਕਤੀਆਂ ਦੇ ਵਿੱਚ ਬਖਸ਼ਿਸ਼ ਕੀਤੀ ਹੈ। ਪਹਿਲੀ ਵਿੱਚ ਸਤਿਗੁਰੂ ਜੀ ਨੇ ਬਖਸ਼ਿਸ਼ ਕੀਤਾ ਹੈ ਕਿ ਐ ਮਿਹਰਬਾਨ ਕਿਰਪਾਲੂ ਦਾਤਾ, ਮੈਂ ਉਹਨਾਂ ਤੋਂ ਕੁਰਬਾਨ ਜਾਨਾ ਹਾਂ। ਤੇ ਦੂਜੀ ਦੇ ਵਿੱਚ ਕਿਹਨਾਂ ਤੋਂ? ਹਉ ਕੁਰਬਾਨੇ ਜਾਉ ਤਿਨਾ ਕੈ ਲੈਣ ਜੋ ਤੇਰਾ ਨਾਮ, ਜਿਹੜੇ ਤੇਰਾ ਨਾਮ ਲੈਂਦੇ ਹਨ, ਜਿਹੜੇ ਤੇਰੇ ਸਿਮਰਨ ਕਰਦੇ ਹਨ, ਬੰਦਗੀ ਕਰਦੇ ਹਨ, ਸਤਸੰਗਤ ਕਰਦੇ ਹਨ, ਤੇ ਤੀਸਰੀ ਪੰਕਤੀ ਚ ਲੈਣ ਜੋ ਤੇਰਾ ਨਾਮ ਤਿਨਾ ਕੈ ਸਦ ਕੁਰਬਾਨੈ ਜਾ, ਮੈਂ ਸਦਾ ਸਦਾ ਹੀ ਉਹਨਾਂ ਤੋਂ ਵਾਰੇ ਜਾਂਦਾ ਹਾਂ, ਸਦਾ ਸਦਾ ਹੀ ਉਹਨਾਂ ਤੋਂ ਕੁਰਬਾਨ ਜਾਂਦਾ ਹਾਂ। ਕਾਇਆ ਰੰਗਣ ਜੇ ਥੀਐ ਪਿਆਰੇ, ਪਾਈਐ ਨਾਉ ਮਜੀਠ। ਬਖਸ਼ਿਸ਼ ਕਰਦੇ ਹਨ, ਇਹ ਸਰੀਰ ਲਲਾਰੀ ਦੀ ਮੱਟੀ ਬਣ ਜਾਵੇ, ਭਾਵ ਕਿ ਭੱਠੀ ਦੇ ਵਿੱਚ ਜਿਹੜਾ ਬਰਤਨ ਰੱਖਿਆ ਹੁੰਦਾ ਹੈ, ਉਸ ਬਰਤਨ ਦੇ ਵਿੱਚ ਪਾ ਚੜਾਉਣ ਵਾਸਤੇ ਇਹ ਸਰੀਰ ਬਣ ਜਾਵੇ, ਰੰਗ ਚੜਾਉਣ ਵਾਸਤੇ ਉਸ ਦੇ ਵਿੱਚ ਪਿਆ ਇਸ ਕਾਇਆ ਸਰੀਰ ਨੂੰ ਉਸ ਨੂੰ ਰੰਗਣ ਵਾਸਤੇ ਮਜੀਠ ਵਰਗਾ ਨਾਮ ਰੂਪੀ ਪੱਕਾ ਰੰਗ ਚੜਾਇਆ ਜਾਵੇ। ਰੰਗਣ ਵਾਲਾ ਜੇ ਰੰਗੈ ਸਾਹਿਬ, ਐਸਾ ਰੰਗ ਨਾ ਡੀਠ। ਹੁਣ ਸਰੀਰ ਲਲਾਰੀ ਦੀ ਮਿੱਟੀ ਬਣ ਗਿਆ, ਬਰਤਨ ਬਣ ਗਿਆ, ਪੱਕਾ ਰੰਗ ਵੀ ਮਜੀਠ ਵਾਲਾ ਜਿਹੜਾ ਉਹ ਨਾਮ ਹੈ, ਨਾਮ ਰੂਪੀ ਰੰਗ ਚੜਾਇਆ ਜਾਵੇ। ਰੰਗਣ ਵਾਲਾ ਜੇ ਰੰਗੈ ਸਾਹਿਬ, ਜੇ ਰੰਗਣ ਵਾਲਾ ਵੀ ਉਹ ਮਾਲਕ ਪਰਮਾਤਮਾ ਆਪ ਹੋਵੇ, ਪਰਮਾਤਮਾ ਆਪ ਹੋਵੇ ਨਾ ਰੰਗਣ ਵਾਲਾ, ਐਸਾ ਰੰਗ ਨਾ ਡੀਠ। ਫਿਰ ਇਸ ਤਰ੍ਹਾਂ ਦਾ ਰੰਗ ਬਣਦਾ ਹੈ ਜਿਹੜਾ ਨਾ ਕਦੇ ਦੇਖਿਆ ਹੁੰਦਾ ਹੈ, ਨਾ ਕਦੇ ਚੜ੍ਹ ਸਕਦਾ ਹੈ। ਨਾਮ ਰੰਗ ਤਿਸ ਕੋ ਲਗਾ ਜਿਸ ਕੇ ਵਡਭਾਗਾ। ਉਹ ਵਡਭਾਗੀ ਹਨ ਜਿਨ੍ਹਾਂ ਨੂੰ ਨਾਮ ਰੂਪੀ ਰੰਗ ਚੜ੍ਹਦਾ ਹੈ। ਹੁਣ ਸਤਿਗੁਰ ਬਖਸ਼ਿਸ਼ ਕਰਦੇ ਨੇ, ਰੰਗਣ ਵਾਲਾ ਜੀ ਉਹ ਮਾਲਕ ਪਰਮਾਤਮਾ ਹੋਵੇ ਨਾ, ਤੇ ਸਹਿਜੇ ਹੀ ਰੰਗ ਚੜ੍ਹ ਸਕਦਾ ਹੈ। ਜਿਨ ਕੇ ਚੋਲੇ ਰਤੜੇ ਪਿਆਰੇ, ਕੰਤ ਤਿਨਾ ਕੈ ਪਾਸ। ਜਿਨ੍ਹਾਂ ਨੇ ਇਸ ਸਰੀਰ ਰੂਪੀ ਚੋਲੇ ਨੂੰ ਨਾਮ ਰੂਪੀ ਰੰਗ ਦੇ ਨਾਲ ਚੜਾਇਆ ਹੋਇਆ ਹੈ, ਕੰਤ ਤਿਨਾ ਕੈ ਪਾਸ, ਉਹ ਪਤੀ ਰੂਪੀ ਪਰਮਾਤਮਾ ਹਮੇਸ਼ਾ ਉਹਨਾਂ ਦੇ ਨਾਲ ਰਹਿੰਦਾ ਹੈ। ਉਹਨਾਂ ਦੇ ਹਰ ਇੱਕ ਦੁੱਖ ਸੁੱਖ ਦੇ ਵਿੱਚ ਉਹ ਮਾਲਕ ਆਪ ਵਿਚਰਦਾ ਹੈ। ਧੂੜ ਤਿਨਾ ਕੀ ਜੇ ਮਿਲੈ ਜੀ, ਕਹੋ ਨਾਨਕ ਕੀ ਅਰਦਾਸ। ਸਤਿਗੁਰ ਜੀ ਬਖਸ਼ਿਸ਼ ਕਰਦੇ ਹਨ, ਨਾਨਕ ਦੀ ਇਹ ਅਰਦਾਸ ਹੈ, ਅਰਜ਼ੋਈ ਹੈ ਕਿ ਉਹਨਾਂ ਦੀ ਧੂੜ ਮਿਲ ਜਾਵੇ ਜਿਹੜੇ ਨਾਮ ਰੰਗ ਦੇ ਵਿੱਚ ਰੰਗੇ ਹੋਏ ਹਨ। ਆਪਣੇ ਮਨ ਨੂੰ ਸੰਬੋਧਨ ਕਰਦੇ ਆ ਸਤਿਗੁਰ ਜੀ ਨੇ ਬਖਸ਼ਿਸ਼ ਕੀਤਾ ਹੈ ਕਿ ਨਾਨਕ ਦੀ ਇਹ ਅਰਦਾਸ ਹੈ, ਅਰਜ਼ੋਈ ਹੈ ਕਿ ਉਹਨਾਂ ਦੀ ਧੂੜ ਮਿਲ ਜਾਵੇ ਜਿਹੜੇ ਨਾਮ ਦੇ ਰੰਗ ਦੇ ਵਿੱਚ ਰੰਗੇ ਹੋਏ ਹਨ। ਧੂੜ ਤਿਨਾ ਕੀ ਜੇ ਮਿਲੈ ਜੀ, ਕਹੋ ਨਾਨਕ ਕੀ ਅਰਦਾਸ। ਨਾਨਕ ਦੀ ਇਹ ਅਰਦਾਸ ਹੈ। ਆਪੇ ਸਾਜੇ ਆਪੇ ਰੰਗੇ ਆਪੇ ਨਦਰ ਕਰੇ। ਇਹ ਹੋ ਕਿਸ ਤਰ੍ਹਾਂ ਸਕਦਾ ਹੈ? ਆਪੇ ਨਦਰ ਕਰੇ, ਜਿਸ ਦੇ ਉੱਤੇ ਮਾਲਕ ਪਰਮਾਤਮਾ ਆਪ ਕਿਰਪਾ ਕਰ ਦੇਵੇ, ਆਪ ਮਿਹਰ ਕਰ ਦੇਵੇ, ਫਿਰ ਆਪੇ ਸਾਜੇ, ਫਿਰ ਉਹਨਾਂ ਨੂੰ ਆਪ ਸਵਾਰਦਾ ਹੈ, ਆਪੇ ਰੰਗੇ, ਆਪ ਨਾਮ ਰੂਪੀ ਰੰਗ ਚੜਾਉਂਦਾ ਹੈ।
ਨਾਮ ਵੀ ਆਪ ਚੜਾਉਂਦਾ ਹੈ, ਜਿਸ ਤੇ ਕਿਰਪਾਲੂ ਦਾਤਾ ਕਿਰਪਾ ਕਰ ਦੇਵੇ, ਮਿਹਰ ਕਰ ਦੇਵੇ। ਆਪ ਹੀ ਉਹਨਾਂ ਨੂੰ ਸਵਾਰਦਾ ਹੈ, ਆਪ ਹੀ ਨਾਮ ਵਾਲੇ ਪਾਸੇ ਤੋਰਦਾ ਹੈ ਤੇ ਆਪ ਹੀ ਨਾਮ ਰੂਪੀ ਰੰਗ ਚੜਾਉਂਦਾ ਹੈ। ਨਾਨਕ ਕਾਮਣ ਕੰਤੈ ਭਾਵੈ ਆਪੇ ਹੀ ਰਾਵੇ। ਫਿਰ ਇਸ ਤਰ੍ਹਾਂ ਦੀ ਜੀਵ ਰੂਪੀ ਇਸਤਰੀ ਉਸ ਮਾਲਕ ਨੂੰ ਚੰਗੀ ਲੱਗਦੀ ਹੈ। ਨਾਨਕ ਕਾਮਣ ਆਖਦੇ ਹਨ ਜੀਵ ਰੂਪੀ ਇਸਤਰੀ ਨੂੰ, ਕੰਤ ਆਖਦੇ ਹਨ ਪ੍ਰਭੂ ਰੂਪੀ ਪ੍ਰਮਾਤਮਾ ਨੂੰ, ਭਾਵ ਕਿ ਪਤੀ ਨੂੰ। ਨਾਨਕ ਕਾਮਣ ਕੰਤੇ ਭਾਵੈ, ਨਾਨਕ ਉਹ ਜੀਵ ਰੂਪੀ ਇਸਤਰੀ ਉਸ ਪ੍ਰਭੂ ਰੂਪੀ ਪ੍ਰਮਾਤਮਾ ਨੂੰ ਚੰਗੀ ਲੱਗਦੀ ਹੈ ਜਿਹੜੇ ਨਾਮ ਦੇ ਰੰਗ ਵਿੱਚ ਹਮੇਸ਼ਾ ਰੰਗੀ ਰਹਿੰਦੀ ਹੈ। ਨਾਨਕ ਕਾਮਣ ਕੰਤੇ ਭਾਵੈ ਆਪੇ ਹੀ ਰਾਵੇ। ਫਿਰ ਸਤਿਗੁਰ ਆਪ ਹੀ ਉਹਨਾਂ ਨੂੰ ਗੁਰੂ ਦੇ ਨਾਲ ਮਿਲਾ ਦਿੰਦਾ ਹੈ, ਆਪ ਹੀ ਨਾਮ ਦਾ ਰੰਗ ਚੜਾ ਦਿੰਦਾ ਹੈ, ਆਪ ਹੀ ਬੰਦਗੀ ਵਾਲੇ ਪਾਸੇ ਲਾ ਦਿੰਦਾ ਹੈ ਤੇ ਆਪ ਹੀ ਸਤ ਸੰਗਤ ਦੇ ਵਿੱਚ ਲੈ ਆਉਂਦਾ ਹੈ, ਜਿਨ੍ਹਾਂ ਦੇ ਉੱਤੇ ਕਿਰਪਾ ਹੋ ਜਾਂਦੀ ਹੈ, ਬਖਸ਼ਿਸ਼ ਹੋ ਜਾਂਦੀ ਹੈ। ਤੇ ਬਖਸ਼ਿਸ਼ ਉਹਨਾਂ ਤੇ ਹੋਇਆ ਕਰਦੀ ਹੈ। ਆਪ ਗਵਾਈਐ ਤਾਂ ਸ਼ਹੁ ਪਾਈਐ, ਔਰ ਕੈਸੀ ਚਤੁਰਾਈ। ਚਤੁਰਾਈ ਸਿਆਣਪਾ ਕਿਤੇ ਕੰਮ ਨਾ ਆਈਐ। ਜਿਹੜਾ ਇਸ ਚਤੁਰਾਈਆਂ ਸਿਆਣਪਾਂ ਨੂੰ ਛੱਡ ਕਰਕੇ, ਆਪਾ ਭਾਵ ਤਿਆਗ ਕਰਕੇ, ਗੁਰੂ ਦੀ ਸ਼ਰਨ ਦੇ ਵਿੱਚ ਆ ਕਰਕੇ ਕੇਵਲ ਅਰਦਾਸ ਜੋਤੜੀ ਕਰਦਾ ਹੈ, ਕੇਵਲ ਜਨ ਬਣ ਕੇ, ਆਪਾ ਭਾਵ ਤਿਆਗ ਕੇ ਜਨ ਬਣ ਕੇ, ਮੈਂ ਨੂੰ ਛੱਡ ਕੇ। ਜਿੰਨੀ ਦੇਰ ਤੱਕ ਮਨੁੱਖ ਮੈਂ ਨੂੰ ਨਹੀਂ ਛੱਡਦਾ, ਉਨੀ ਦੇਰ ਤੱਕ ਆਪਾ ਭਾਵ ਨਹੀਂ ਤਿਆਗਿਆ ਜਾ ਸਕਦਾ। ਤੇ ਜਦੋਂ ਮੈਂ ਛੱਡ ਦਿੱਤੀ ਤੇ ਫਿਰ ਗੁਰਮੁਖ ਪਿਆਰਿਓ ਸਹਿਜ ਹੀ ਪਰਮਾਤਮਾ ਆ ਮਿਲਦਾ ਹੈ। ਸਤਿਗੁਰੂ ਜੀ ਕਿਰਪਾ ਕਰਨ। ਵਿਚਾਰਾਂ ਕਰਦੇ ਹੋਈਆਂ ਭੁੱਲਾਂ ਖਿਮਾ ਕਰਨੀਆਂ। ਗੱਜ ਕੇ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।